ਵਿੱਚ ਵੀ ਨਹੀਂ ਸੋਚਿਆ ਸੀ ਕਿ ਸਾਡੇ ਇੰਨੇ ਸੋਹਣੇ ਸੋਹਣੇ ਘਰ ਹੋਣਗੇ, ਅਸੀਂ ਇੰਨਾ ਸੋਹਣਾ ਗੁਰੂ ਘਰ ਬਣਾ ਲਵਾਂਗੇ। ਉਹਨਾਂ ਸਭਨਾਂ ਦੀਆਂ ਸਭ ਮਨੋਕਾਮਨਾ ਪੂਰਨ ਹੁੰਦੀਆਂ ਹਨ ਜੋ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ, ਗੁਰੂ ਦੇ ਚਰਨਾਂ ਵਿੱਚ ਆਉਂਦੇ ਹਨ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਕਿ ਹੇ ਪ੍ਰਭੂ, ਜੋ ਜੀਵ ਆਪ ਜੀ ਦੀ ਸ਼ਰਨ ਗ੍ਰਹਿਣ ਕਰ ਲੈਂਦਾ ਹੈ, ਕਿ ਜਿਹੜਾ ਜੀਵ ਆਪ ਜੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਸ ਨੂੰ ਕੋਈ ਵੀ ਦੁੱਖ ਅਤੇ ਕਰਮਾਂ ਦਾ ਭਾਰ ਨਹੀਂ ਰਹਿੰਦਾ। ਆਪ ਜੀ ਦੀ ਸ਼ਰਨ ਪ੍ਰਾਪਤ ਕਰਨ ਨਾਲ ਉੱਚੇ ਨੀਵੇਂ, ਅਮੀਰ ਗਰੀਬ ਸਭ ਜੀਵ ਨਾ ਤਰੇ ਜਾਣ ਵਾਲੇ ਸੰਸਾਰ ਨੂੰ ਤਰ ਜਾਂਦੇ ਹਨ। ਧਰਮ ਸਾਥ ਸੰਬੰਧ ਜੋ ਕੁਲ ਤਾਰਨ ਕੀ ਚਾਲ। ਜਿਹੜਾ ਜੀਵ ਧਰਮ ਦੇ ਸਾਥ ਚੱਲਦਾ ਹੈ, ਸੰਬੰਧ ਰੱਖਦਾ ਧਰਮ ਦੇ ਨਾਲ, ਉਹ ਆਪ ਤਰਦਾ ਹੈ, ਆਪਣੀਆਂ ਦੋਨੋਂ ਕੁਲਾਂ ਨੂੰ ਵੀ ਤਾਰ ਦਿੰਦਾ। ਭਾਵ ਨਾਨਕੇ ਔਰ ਮਾਪੇ ਦੋਨਾਂ ਨੂੰ, ਨਾਨਕੇ ਦਾਦਕੇ ਦੋਨਾਂ ਨੂੰ ਤਾਰ ਦਿੰਦਾ ਹੈ। ਤਾਂ ਕਿਰਪਾ ਕਰਦੇ ਨੇ ਕਿ ਜੋ ਤੇਰੀ ਸਰਨਾਗਤਾ ਤਿਨ ਨਾਹੀ ਪਾਰ, ਕੇ ਜਿਹੜਾ ਵੀ ਜੀਵ ਆਪ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਉਸ ਨੂੰ ਕੋਈ ਵੀ ਦੁੱਖ ਨਹੀਂ ਲੱਗਦਾ, ਉਹ ਦੁੱਖ ਅਤੇ ਕਰਮਾਂ ਦਾ ਭਾਰ ਉਸ ਤੇ ਨਹੀਂ ਰਹਿੰਦਾ। ਕਹੇ ਰਵਿਦਾਸ ਅਕਥ ਕਥਾ ਬਹੁ ਕਾਈ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਹੇ ਪਰਮਾਤਮਾ ਜੀ, ਆਪ ਜੀ ਦੀ ਕਥਾ ਅਕਥ ਹੈ ਕਿ ਉਸ ਪਰਮਾਤਮਾ ਦੀ ਮਹਿਮਾ ਕੀ ਕੀਤੀ ਜਾਵੇ, ਜਿੰਨੀ ਕਰ ਲਈਏ ਉਹ ਘੱਟ ਹੈ। ਇਸ ਲਈ।